ਸੋ ਹੁਣ ਗੱਲ ਕਰ ਲੈਂਦੇ ਹਾਂ ਉਸ ਫਿਲਮ ਦੀ ਜਿਸ ਦੇ ਵਿੱਚ ਫਿਰ ਤੋਂ ਇੱਕ ਵਾਰ ਆਪਣੀ ਪੰਜਾਬੀ ਅਦਾਕਾਰਾ ਨਜ਼ਰ ਆਉਣ ਵਾਲੀ। ਉਹ ਫਿਲਮ ਕੋਈ ਹੋਰ ਨਹੀਂ ਬਲਕਿ Bollywood ਦੀ ਉਹ ਫਿਲਮ ਜਿਸ ਦੇ ਪਹਿਲੇ ਚਾਰ ਪਾਰਟਸ ਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ। Housefull ਦਾ ਜ਼ਿਕਰ ਕਰ ਰਹੀ ਹਾਂ ਇੱਥੇ ਮੈਂ। Housefull 5 ਜਿਹੜੀ ਆ ਉਹ ਸਿਨੇਮਾ ਘਰਾਂ ਦੇ ਵਿੱਚ 6 ਜੂਨ ਨੂੰ ਜੋ ਹੈ ਆ ਜਾਏਗੀ। ਉਸ ਤੋਂ ਪਹਿਲਾਂ Sonam Bajwa ਦਾ ਜੈਕਲਿਨ ਔਰ ਬਾਕੀ ਸਾਰੀ ਕਾਸਟ ਦੇ ਨਾਲ ਜਿਹੜਾ ਇੱਕ ਗਾਣਾ ਰਿਲੀਜ਼ ਹੋਇਆ, ਉਸ ਗਾਣੇ ਨੇ ਵੀ ਤਹਿਲਕਾ ਮਚਾ ਕੇ ਰੱਖਿਆ ਔਰ ਸੋਨਮ ਦੇ ਫੈਨਸ ਜੋ ਨੇ ਬੜੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ ਆਖਿਰ Sonam Bajwa ਜੋ ਹੈ ਕਿਸ ਤਰ੍ਹਾਂ ਦਾ ਕੰਮ ਕਰੇਗੀ Bollywood ਦੇ ਵਿੱਚ। ਸੋ ਹੁਣ Housefull 5 ਜਿਹੜੀ ਫਿਲਮ 6 ਜੂਨ 2025 ਸਿਨੇਮਾ ਘਰਾਂ ਦੇ ਵਿੱਚ ਆਉਣੀ ਹੈ, ਉਸ ਦੇ ਵਿੱਚ ਸੋਨਮ ਦਾ ਕੰਮ ਦੇਖਣਾ ਬਹੁਤ ਅਹਿਮ ਰਹੇਗਾ। ਪੰਜਾਬੀਆਂ ਦੀਆਂ ਨਜ਼ਰਾਂ ਨੇ ਹੁਣ Sonam Bajwa ਤੇ, ਕਿਉਂਕਿ ਸੋਨਮ ਨੇ ਸੋਸ਼ਲ ਮੀਡੀਆ ਤੇ ਸ਼ੇਅਰ ਵੀ ਕੀਤਾ ਹੋਇਆ ਉਸ ਦਾ ਜੋ ਗਾਣਾ ਹੈ ਔਰ ਇੱਕ ਝਲਕ ਆਈ ਹੈ ਟ੍ਰੇਲਰ ਕੇ ਟੀਜ਼ਰ ਦੀ, ਜਿਸ ਦੇ ਵਿੱਚ ਉਹਨਾਂ ਦੀ ਕਾਮੇਡੀ ਮੈਡਨੈਸ ਨੂੰ ਦਿਖਾਇਆ ਗਿਆ ਔਰ ਲੋਕ ਵਾਕਈ ਦੇ ਵਿੱਚ ਦੇਖਣਾ ਚਾਹੁੰਦੇ ਨੇ ਕਿ ਆਖਿਰ Housefull 5 ਦੇ ਵਿੱਚ ਕਾਸਟ ਵੀ ਚੇਂਜ ਹੈ ਔਰ ਅਗਰ ਚੇਂਜ ਹੈ ਤੇ ਸਕ੍ਰਿਪਟਿੰਗ ਦੇ ਵਿੱਚ ਕਿੰਨੇ ਕੁ ਚੇਂਜਸ ਨੇ ਔਰ ਉਸ ਫਿਲਮ ਨੂੰ ਫਿਲਮਾਇਆ ਕਿੱਦਾਂ ਗਿਆ ਹੋਏਗਾ, ਕਿੰਨਾ ਕੁ ਐਂਟਰਟੇਨਮੈਂਟ ਦੀ ਡੋਜ਼ ਜਿਹੜੀ ਉਸ ਫਿਲਮ ਦੇ ਵਿੱਚ ਦੇਖਣ ਨੂੰ ਮਿਲੀ ਹੋਏਗੀ। ਕਿਉਂਕਿ ਪਹਿਲੇ ਚਾਰ ਪਾਰਟਸ ਜਿਹੜੇ ਨੇ, ਅਸੀਂ ਸਾਰੇ ਜਾਣਦੇ ਹਾਂ ਕਿ ਪਹਿਲੇ ਚਾਰ ਪਾਰਟਸ ਨੂੰ ਬਹੁਤ ਬਿਹਤਰੀਨ ਤਰੀਕੇ ਦੇ ਨਾਲ ਮੁਹੱਬਤ ਮਿਲੀ, ਪਿਆਰ ਮਿਲਿਆ ਔਰ ਸਪੋਰਟ ਮਿਲੀ। ਸੋ ਹੁਣ Housefull 5 ਦੇ ਵਿੱਚ ਵੀ ਬਹੁਤ ਸਾਰੀ ਜਿਹੜੇ ਕਲਾਕਾਰ ਨੇ, ਬਹੁਤ ਸਾਰੀ ਕਾਸਟ ਹੈ ਜਿਹੜੀ ਇਸ ਫਿਲਮ ਦੇ ਵਿੱਚ ਸਾਨੂੰ ਨਜ਼ਰ ਆ ਰਹੀ, ਲੇਕਿਨ ਇੱਕ ਬੜਾ ਸਪੈਸ਼ਲ ਗੈਸਟ ਹੈ ਜਿਸ ਨੂੰ ਅਸੀਂ Bollywood ਦੀਆਂ ਅਕਸਰ ਸਾਰੀਆਂ ਫਿਲਮਾਂ ਦੇ ਵਿੱਚ ਦੇਖਦੇ ਹਾਂ ਔਰ ਉਹਨਾਂ ਤੋਂ ਬਿਨਾਂ ਫਿਲਮ ਵੀ ਅਧੂਰੀ ਹੁੰਦੀ ਹੈ। ਉਹ ਕੋਈ ਹੋਰ ਨਹੀਂ ਬਲਕਿ Johny Lever ਨੇ। ਕਾਮੇਡੀ ਦੇ ਬਾਦਸ਼ਾਹ Johny Lever ਇੱਕ ਨਹੀਂ ਬਲਕਿ ਦੋ ਦੋ ਕਿਰਦਾਰਾਂ ਦੇ ਵਿੱਚ Housefull 5 ਦੇ ਵਿੱਚ ਨਜ਼ਰ ਆ ਸਕਦੇ ਨੇ। ਇੱਕ ਉਹਨਾਂ ਦਾ ਕਿਰਦਾਰ ਵੂਮਨ ਦਾ ਹੋਏਗਾ ਔਰ ਇੱਕ ਮੈਨ ਦਾ ਹੋਏਗਾ, ਯਾਨੀ ਕਿ ਬੰਦਾ ਔਰ ਜਨਾਨੀ ਦੋਨੋਂ ਕਿਰਦਾਰ ਜਿਹੜੇ ਨੇ Johny Lever ਨੇ ਇਸ ਫਿਲਮ ਦੇ ਵਿੱਚ ਪਲੇ ਕੀਤੇ ਨੇ, ਜਿਸ ਦਾ ਹੁਣ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਦੇ ਨਾਲ ਪੋਸਟਾਂ ਵਾਇਰਲ ਹੋ ਰਹੀਆਂ ਨੇ। ਸੋ ਹੁਣ ਦੇਖਣਾ ਬਹੁਤ ਖਾਸ ਹੋਣ ਵਾਲਾ ਹੈ ਕਿ Johny Lever ਆਪਣੇ ਦੋ ਕੈਰੈਕਟਰਸ ਦੇ ਨਾਲ ਆਪਣੇ ਫੈਨਸ ਨੂੰ ਕਿੱਦਾਂ ਐਂਟਰਟੇਨ ਕਰਨਗੇ, ਕਿਉਂਕਿ ਅਸੀਂ ਸਾਰੇ ਜਾਣਦੇ ਹਾਂ ਕਿ Johny Lever ਦਾ ਕੰਮ ਜਿਹੜਾ ਹੈ ਉਹ ਢਿੱਡੀ ਪੀੜਾਂ ਵਾਕਈ ਪਾਉਂਦਾ। ਜਿਵੇਂ ਆਪਣੀ ਪੰਜਾਬੀ ਇੰਡਸਟਰੀ ਦੇ ਵਿੱਚ ਗੁਰਪ੍ਰੀਤ ਘੁੱਗੀ ਹੋ ਗਏ, ਉੱਦਾਂ ਹੀ ਉਧਰ Johny Lever ਨੇ। ਔਰ Johny Lever ਦੀ ਬੇਟੀ ਦੀ ਅਗਰ ਗੱਲ ਕਰੀਏ ਤਾਂ Johny Lever ਦੀ ਬੇਟੀ ਵੀ ਬਹੁਤ ਵਧੀਆ ਮਿਮਿਕਰੀ ਕਰਦੀ, ਹਰ ਆਰਟਿਸਟ ਦੀ ਨਕਲ ਉਤਾਰ ਲੈਂਦੀ ਹੈ ਔਰ ਕਾਮੇਡੀ ਜਿਵੇਂ ਉਹਨਾਂ ਦੇ ਫਾਦਰ ਕਰਦੇ ਨੇ ਉੱਦਾਂ ਹੀ ਉਸ ਦੀਆਂ ਲਗਾਤਾਰ ਸੋਸ਼ਲ ਮੀਡੀਆ ਤੇ ਵੀਡੀਓਜ਼ ਵੀ ਵਾਇਰਲ ਹੁੰਦੀਆਂ ਨੇ। ਸੋ ਹੁਣ Housefull 5 ਜਿਹੜੀ ਇਹਦਾ ਵੀ ਬੜੀ ਬੇਸਬਰੀ ਦੇ ਨਾਲ ਹਰ ਕੋਈ ਇੰਤਜ਼ਾਰ ਕਰ ਰਿਹਾ। ਸੋ Johny Lever, Sonam Bajwa ਔਰ ਬਾਕੀ ਦੀ ਕਾਸਟ ਨੇ ਕਿੱਦਾਂ ਦਾ ਕੰਮ ਕੀਤਾ, ਦੇਖਣਾ ਬਹੁਤ ਖਾਸ ਹੋਵੇਗਾ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ। ਸੋ ਹੁਣ ਗੱਲ ਕਰ ਲੈਂਦੇ ਹਾਂ ਉਸ ਫਿਲਮ ਦੀ ਜਿਸ ਦੇ ਵਿੱਚ ਫਿਰ ਤੋਂ ਇੱਕ ਵਾਰ ਆਪਣੀ ਪੰਜਾਬੀ ਅਦਾਕਾਰਾ ਨਜ਼ਰ ਆਉਣ ਵਾਲੀ। ਉਹ ਫਿਲਮ ਕੋਈ ਹੋਰ ਨਹੀਂ ਬਲਕਿ Bollywood ਦੀ ਉਹ ਫਿਲਮ ਜਿਸ ਦੇ ਪਹਿਲੇ ਚਾਰ ਪਾਰਟਸ ਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ। Housefull ਦਾ ਜ਼ਿਕਰ ਕਰ ਰਹੀ ਹਾਂ ਇੱਥੇ ਮੈਂ। Housefull 5 ਜਿਹੜੀ ਆ ਉਹ ਸਿਨੇਮਾ ਘਰਾਂ ਦੇ ਵਿੱਚ 6 ਜੂਨ ਨੂੰ ਜੋ ਹੈ ਆ ਜਾਏਗੀ। ਉਸ ਤੋਂ ਪਹਿਲਾਂ Sonam Bajwa ਦਾ ਜੈਕਲਿਨ ਔਰ ਬਾਕੀ ਸਾਰੀ ਕਾਸਟ ਦੇ ਨਾਲ ਜਿਹੜਾ ਇੱਕ ਗਾਣਾ ਰਿਲੀਜ਼ ਹੋਇਆ, ਉਸ ਗਾਣੇ ਨੇ ਵੀ ਤਹਿਲਕਾ ਮਚਾ ਕੇ ਰੱਖਿਆ ਔਰ ਸੋਨਮ ਦੇ ਫੈਨਸ ਜੋ ਨੇ ਬੜੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ ਆਖਿਰ Sonam Bajwa ਜੋ ਹੈ ਕਿਸ ਤਰ੍ਹਾਂ ਦਾ ਕੰਮ ਕਰੇਗੀ Bollywood ਦੇ ਵਿੱਚ। ਸੋ ਹੁਣ Housefull 5 ਜਿਹੜੀ ਫਿਲਮ 6 ਜੂਨ 2025 ਸਿਨੇਮਾ ਘਰਾਂ ਦੇ ਵਿੱਚ ਆਉਣੀ ਹੈ, ਉਸ ਦੇ ਵਿੱਚ ਸੋਨਮ ਦਾ ਕੰਮ ਦੇਖਣਾ ਬਹੁਤ ਅਹਿਮ ਰਹੇਗਾ। ਪੰਜਾਬੀਆਂ ਦੀਆਂ ਨਜ਼ਰਾਂ ਨੇ ਹੁਣ Sonam Bajwa ਤੇ, ਕਿਉਂਕਿ ਸੋਨਮ ਨੇ ਸੋਸ਼ਲ ਮੀਡੀਆ ਤੇ ਸ਼ੇਅਰ ਵੀ ਕੀਤਾ ਹੋਇਆ ਉਸ ਦਾ ਜੋ ਗਾਣਾ ਹੈ ਔਰ ਇੱਕ ਝਲਕ ਆਈ ਹੈ ਟ੍ਰੇਲਰ ਕੇ ਟੀਜ਼ਰ ਦੀ, ਜਿਸ ਦੇ ਵਿੱਚ ਉਹਨਾਂ ਦੀ ਕਾਮੇਡੀ ਮੈਡਨੈਸ ਨੂੰ ਦਿਖਾਇਆ ਗਿਆ ਔਰ ਲੋਕ ਵਾਕਈ ਦੇ ਵਿੱਚ ਦੇਖਣਾ ਚਾਹੁੰਦੇ ਨੇ ਕਿ ਆਖਿਰ Housefull 5 ਦੇ ਵਿੱਚ ਕਾਸਟ ਵੀ ਚੇਂਜ ਹੈ ਔਰ ਅਗਰ ਚੇਂਜ ਹੈ ਤੇ ਸਕ੍ਰਿਪਟਿੰਗ ਦੇ ਵਿੱਚ ਕਿੰਨੇ ਕੁ ਚੇਂਜਸ ਨੇ ਔਰ ਉਸ ਫਿਲਮ ਨੂੰ ਫਿਲਮਾਇਆ ਕਿੱਦਾਂ ਗਿਆ ਹੋਏਗਾ, ਕਿੰਨਾ ਕੁ ਐਂਟਰਟੇਨਮੈਂਟ ਦੀ ਡੋਜ਼ ਜਿਹੜੀ ਉਸ ਫਿਲਮ ਦੇ ਵਿੱਚ ਦੇਖਣ ਨੂੰ ਮਿਲੀ ਹੋਏਗੀ, ਕਿਉਂਕਿ ਪਹਿਲੇ ਚਾਰ ਪਾਰਟਸ ਜਿਹੜੇ ਨੇ, ਅਸੀਂ ਸਾਰੇ ਜਾਣਦੇ ਹਾਂ ਕਿ ਪਹਿਲੇ ਚਾਰ ਪਾਰਟਸ ਨੂੰ ਬਹੁਤ ਬਿਹਤਰੀਨ ਤਰੀਕੇ ਦੇ ਨਾਲ ਮੁਹੱਬਤ ਮਿਲੀ, ਪਿਆਰ ਮਿਲਿਆ ਔਰ ਸਪੋਰਟ ਮਿਲੀ। ਸੋ ਹੁਣ Housefull 5 ਦੇ ਵਿੱਚ ਵੀ ਬਹੁਤ ਸਾਰੀ ਜਿਹੜੇ ਕਲਾਕਾਰ ਨੇ, ਬਹੁਤ ਸਾਰੀ ਕਾਸਟ ਹੈ ਜਿਹੜੀ ਇਸ ਫਿਲਮ ਦੇ ਵਿੱਚ ਸਾਨੂੰ ਨਜ਼ਰ ਆ ਰਹੀ, ਲੇਕਿਨ ਇੱਕ ਬੜਾ ਸਪੈਸ਼ਲ ਗੈਸਟ ਹੈ ਜਿਸ ਨੂੰ ਅਸੀਂ Bollywood ਦੀਆਂ ਅਕਸਰ ਸਾਰੀਆਂ ਫਿਲਮਾਂ ਦੇ ਵਿੱਚ ਦੇਖਦੇ ਹਾਂ ਔਰ ਉਹਨਾਂ ਤੋਂ ਬਿਨਾਂ ਫਿਲਮ ਵੀ ਅਧੂਰੀ ਹੁੰਦੀ ਹੈ। ਉਹ ਕੋਈ ਹੋਰ ਨਹੀਂ ਬਲਕਿ Johny Lever ਨੇ, ਕਾਮੇਡੀ ਦੇ ਬਾਦਸ਼ਾਹ Johny Lever ਇੱਕ ਨਹੀਂ ਬਲਕਿ ਦੋ ਦੋ ਕਿਰਦਾਰਾਂ ਦੇ ਵਿੱਚ Housefull 5 ਦੇ ਵਿੱਚ ਨਜ਼ਰ ਆ ਸਕਦੇ ਨੇ। ਇੱਕ ਉਹਨਾਂ ਦਾ ਕਿਰਦਾਰ ਵੂਮਨ ਦਾ ਹੋਏਗਾ ਔਰ ਇੱਕ ਮੈਨ ਦਾ ਹੋਏਗਾ, ਯਾਨੀ ਕਿ ਬੰਦਾ ਔਰ ਜਨਾਨੀ ਦੋਨੋਂ ਕਿਰਦਾਰ ਜਿਹੜੇ ਨੇ Johny Lever ਨੇ ਇਸ ਫਿਲਮ ਦੇ ਵਿੱਚ ਪਲੇ ਕੀਤੇ ਨੇ, ਜਿਸ ਦਾ ਹੁਣ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਦੇ ਨਾਲ ਪੋਸਟਾਂ ਵਾਇਰਲ ਹੋ ਰਹੀਆਂ ਨੇ। ਸੋ ਹੁਣ ਦੇਖਣਾ ਬਹੁਤ ਖਾਸ ਹੋਣ ਵਾਲਾ ਹੈ ਕਿ Johny Lever ਆਪਣੇ ਦੋ ਕੈਰੈਕਟਰਸ ਦੇ ਨਾਲ ਆਪਣੇ ਫੈਨਸ ਨੂੰ ਕਿੱਦਾਂ ਐਂਟਰਟੇਨ ਕਰਨਗੇ, ਕਿਉਂਕਿ ਅਸੀਂ ਸਾਰੇ ਜਾਣਦੇ ਹਾਂ ਕਿ Johny Lever ਦਾ ਕੰਮ ਜਿਹੜਾ ਹੈ ਉਹ ਢਿੱਡੀ ਪੀੜਾਂ ਵਾਕਈ ਪਾਉਂਦਾ। ਜਿਵੇਂ ਆਪਣੀ ਪੰਜਾਬੀ ਇੰਡਸਟਰੀ ਦੇ ਵਿੱਚ ਗੁਰਪ੍ਰੀਤ ਘੁੱਗੀ ਹੋ ਗਏ, ਉੱਦਾਂ ਹੀ ਉਧਰ Johny Lever ਨੇ। ਔਰ Johny Lever ਦੀ ਬੇਟੀ ਦੀ ਅਗਰ ਗੱਲ ਕਰੀਏ ਤਾਂ Johny Lever ਦੀ ਬੇਟੀ ਵੀ ਬਹੁਤ ਵਧੀਆ ਮਿਮਿਕਰੀ ਕਰਦੀ, ਹਰ ਆਰਟਿਸਟ ਦੀ ਨਕਲ ਉਤਾਰ ਲੈਂਦੀ ਹੈ ਔਰ ਕਾਮੇਡੀ ਜਿਵੇਂ ਉਹਨਾਂ ਦੇ ਫਾਦਰ ਕਰਦੇ ਨੇ, ਉੱਦਾਂ ਹੀ ਉਸ ਦੀਆਂ ਲਗਾਤਾਰ ਸੋਸ਼ਲ ਮੀਡੀਆ ਤੇ ਵੀਡੀਓਜ਼ ਵੀ ਵਾਇਰਲ ਹੁੰਦੀਆਂ ਨੇ। ਸੋ ਹੁਣ Housefull 5 ਜਿਹੜੀ, ਇਹਦਾ ਵੀ ਬੜੀ ਬੇਸਬਰੀ ਦੇ ਨਾਲ ਹਰ ਕੋਈ ਇੰਤਜ਼ਾਰ ਕਰ ਰਿਹਾ। ਸੋ Johny Lever, Sonam Bajwa ਔਰ ਬਾਕੀ ਦੀ ਕਾਸਟ ਨੇ ਕਿੱਦਾਂ ਦਾ ਕੰਮ ਕੀਤਾ, ਦੇਖਣਾ ਬਹੁਤ ਖਾਸ ਹੋਵੇਗਾ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।